ਇਨਾ ਜ਼ਿਆਦਾ ਇਹਨਾਂ ਨੇ ਗੋਲੀ ਚਲਾਈ ਜਿਸ ਤਰ੍ਹਾਂ ਦੀਵਾਲੀ ਦੇ ਪਟਾਕੇ ਚੱਲਦੇ ਨੇ ਇਸ ਤਰ੍ਹਾਂ ਇਹਨਾਂ ਨੇ ਗੋਲੀਆਂ ਚਲਾਈਆਂ ਲੋਕਾਂ ਨੇ ਭੱਜ ਕੇ ਜਾਨ ਬਚਾਈ ਆਪ ਨੂੰ ਕਿੰਨੇ ਜਾ ਰਹੇ تھے ਹਥਿਆਰ ਜਿਹਦੇ ਅੱਤਵਾਦ ਦੇ ਮੁਕਾਬਲੇ ਦੇ ਹੁੰਦੇ ਨਾ ਬਿਲਕੁਲ ਇਸ ਤਰ੍ਹਾਂ ਇਹਨਾਂ ਨੇ ਆ ਕੇ ਨਿਹਾਤਿਆ ਤੇ ਆ ਕੇ ਆਤ ਬਿਲਕੁਲ ਹਥਿਆਰਾਂ ਦੇ ਨਾਲ ਕੀਤੀ ਜੇ ਵਾਰਦਾਤ ਪੂਰੀ ਸ਼ਾਜिद ਦੇ ਨਾਲ ਆਪਣੇ ਬਾਹਰੋਂ ਬੰਦੇ ਮਗਾ ਕੇ ਨਾਲ ਜਿਹੜੇ ਗੈਂਗਸਟਰ ਜਿਹੜੇ ਪਾਲੇ ਉਹਨਾਂ ਨਾਲ ਜਿਹੜੇ ਸੱਜਣ ਮਿੱਤਰ ਵੀ ਵਾਗੇ ਲੇ ਉਨੇ ਪਿੰਡ ਆ ਕੇ ਅੰਨੇ ਵਾ ਗੋਲੀਆਂ ਚਲਾਈਆਂ ਨੇ ਸਾਡੇ ਦੀ ਬਿਲਕੁਲ ਇਹੀ ਜੋ ਇਹ ਹੀ ਸਵਾਲ ਕਰਦੇ ਕਿਥੋਂ ਆ ਗਏ ਇੰਨੇ ਇਹ ਹਥਿਆਰ ਇਹਨਾਂ ਕੋਲ ਇੰਨੀ ਆਹਰ ਪੂਰਸਰੇ ਗੋਲੀਆਂ ਤੁਹਾਨੂੰ ਪਤਾ ਕਿ ਉਹ ਕਾਰਤੂਸ ਜਿਹੜੇ ਵਗੈਰਾ ਸਾਰੇ ਇਕੱਠੇ ਕਰਕੇ ਖੜੇ ਜੇ ਮੇਰੇ ਪਰ ਹਲਤ ਘਰ ਉੱਜੜ ਗਿਆ ਜੇ ਸੁਵਿੰਦਰ ਕੌਰ ਜੀ ਹਾਂ ਕੀ ਮਤਲਬ ਹੈ ਜਿਹੜਾ ਮੇਰੇ ਵੀਰ ਜੀ ਨੇ ਮੇਰੇ ਪਰ ਜਾਈ ਜੀ ਮੈਂ ਕਿ ਲੜਾਈ ਹੋਈ ਜਿੱਦਣ ਇਹਨਾਂ ਨੇ ਮੈਨੂੰ ਪਤਾ ਲੱਗਾ ਫੋਨ ਤੇ ਇਸ ਕਰਕੇ ਹੀ ਉਹਦਾਂ ਦੇ ਆਏ ਆ ਤੇ ਮੇਰੇ ਵੀਰ ਜੀ ਘਰ ਉੱਜੜ ਗਿਆ ਇੱਕ ਸਾਧਾ ਸਾਨੂੰ ਇਨਸਾਫ ਚਾਹੀਦਾ ਜੇ ਜਿਹੜੇ ਇਹਨਾਂ ਨੇ ਕੀ ਹਥਿਆਰ ਚੁਲੇ ਇੰਨੇ ਜਿਆਦੇ ਹਥਿਆਰ ਚੁਲੇ ਜਿੱਤੇ ਆਤਵਾਦੀ ਮੁਕਾਬਲੇ ਦੇ ਹੁੰਦੇ ਨਾ ਬਿਲਕੁਲ ਇਸ ਤਰ੍ਹਾਂ ਇਹਨਾਂ ਨੇ ਆ ਕੇ ਨੇ ਹੱਥਿਆਰ ਤੇ ਆ ਕੇ ਆਤ ਬਿਲਕੁਲ ਹਥਿਆਰਾਂ ਦੇ ਨਾਲ ਕੀਤੀ ਜੇ ਵਾਰਦਾਤ ਪੰਚਾਇਤੀ ਚੋਣਾਂ ਚੱਲਣ ਡੀਆਂ ਤੇ ਚੋਣ ਜਾਲ ਤਾਂ ਲੱਗਾ ਹਥਿਆਰ ਫਿਰ ਵੀ ਇਹਨਾਂ ਕੋਲ ਬਿਲਕੁਲ ਕਿੱਥੋਂ ਇਹ ਜੋ ਅਸੀਂ ਸਵਾਲ ਕਰਦੇ ਕਿ ਕਿੱਥੋਂ ਆ ਗਏ ਇਹਨੇ ਇਹ ਹਥਿਆਰ ਇਹਨਾਂ ਕੋਲ ਇੰਨੀ ਹਾਰੇ ਪੁਲਿਸ ਨੇ ਗੋਲੀਆਂ ਤੁਹਾਨੂੰ ਪਤਾ ਕਿ ਉਹ ਕਾਰਤੂਸ ਜਿਹੜੇ ਵਗੈਰਾ ਸਾਰੇ ਇਕੱਠੇ ਕਰਕੇ ਖੜੇ ਜੇ ਉਹ ਪੁਲਿਸ ਕੋ ਹਜੇ ਵੀ ਹੈਗੇ ਜੇ ਹੁਣ ਲਾਸ਼ ਰੱਖ ਕੇ ਰੋ ਸਮਝਾ ਰਾ ਕਿ ਇਹ ਸਾਡੇ ਇਨਸਾਫ ਚਾਹੀਦਾ ਇਹ ਤਾਂ ਤੁਸੀਂ ਹੀ ਜਾਣਦੇ ਕਿ ਕਾਰੇ ਜੋਗਰੇ ਆ ਕਿ ਅਸੀਂ ਤਾਂ ਦਿਹਾੜੀਦਾਰ ਬੰਦੇ ਹਾਂ ਉਸ ਗ੍ਰਿਫਤਾਰ ਨਹੀਂ ਕਰੀ ਦੋਸ਼ੀ ਹਾਂਜੀ ਕਰਨੇ ਉਹਨਾਂ ਦੀ ਜਨਾਨੀ ਪੁਲਿਸ ਲਿਆ ਕੇ ਉਹਨਾਂ ਦੀ ਜਨਾਨੀਆਂ ਨੂੰ ਕਢਣ ਫਿਰ ਆਪੇ ਉਹ ਅੱਗੇ ਆਉਣਗੇ ਕੋਈ ਕਾਰਵਾਈ ਨਹੀਂ ਸਾਡੇ ਬੰਦੇ ਨੂੰ ਹੋਣੀ ਨਹੀਂ ਸਸਕਾਰ ਕਦੋਂ ਕੀਤਾ ਜਾਊਗਾ ਅਸੀਂ ਇਹ ਕਰਨਾ ਨਹੀਂ ਜਿਸ ਸਸਕਾਰ ਕਿਉਂਕਿ ਜੇ ਤੱਕ ਸਾਨੂੰ ਇਨਸਾਫ਼ ਨਹੀਂ ਮਿਲਿਆ ਜਦ ਤੱਕ ਉਹਨਾਂ ਸਾਰੀ ਗ੍ਰਿਫਤਾਰ ਨਹੀਂ ਹੋਏ ਤੱਕ ਅਸੀਂ ਸਾਹਿਬ ਵੀ ਕੀ ਸਸਕਾਰ ਨਹੀਂ ਕਰਾਂਗੇ ਬਿਲਕੁਲ ਹੀ ਇਹਦਾ ਦਾ ਕਮਾਸਕਾ ਜੀ ਕੀ ਮਸਲਾ ਜਿਹੜਾ ਲਾਸ਼ ਲਾ ਕੇ ਰੋਸ ਮਸਲਾ ਇਹ ਹੈ ਜੀ ਕਿ ਸਾਡੇ ਇਲੈਕਸ਼ਨ ਦੇ ਵਿੱਚ ਜਿਹੜੀ ਲੜਾਈ ਹੋਈ ਆ ਇਦਾਂ ਕਾਗਜ਼ ਜਮ੍ਹਾਂ ਕਰਾਉਣ ਗਏ ਨਹੀਂ ਰਾਇਸਾਂ ਸੀ ਉੱਥੇ ਇਹਨਾਂ ਦੀ ਲੜਾਈ ਉਸ ਤੋਂ ਬਾਅਦ ਪਿੰਡ ਆ ਕੇ ਲੜਾਈ ਹੋਈ ਆ ਦੂਜੀ ਧਿਰ ਵਾਲੇ ਬੰਦੇ ਜਿਹੜੇ ਬਹੁਤ ਖਤਰਨਾਕ ਬੰਦੇ ਨੇ ਉਹਨਾਂ ਨੇ ਕੀ ਕੀਤਾ ਪੂਰੀ ਸ਼ਾਜਿਦ ਦੇ ਨਾਲ ਆਪਣੇ ਬਾਹਰੋਂ ਬੰਦੇ ਮਂਗਾ ਕੇ ਨਾਲ ਜਿਹੜੇ ਗੈਂਗਸਟਰ ਜਿਹੜੇ ਪਾਲੇ ਉਹਨਾਂ ਨਾਲ ਜਿਹੜੇ ਉਹਨਾਂ ਦੇ ਸੱਜਣ ਮਿੱਤਰ ਉਹਨਾਂ ਦੇ ਆ ਕੇ ਜਿਹੜੇ ਉਹਨੇ ਪਿੰਡ ਆ ਕੇ ਅੰਨੇਵਾਹ ਗੋਲੀਆਂ ਚਲਾਈਆਂ ਨੇ ਸਾਡੇ 'ਤੇ ਸਾਡੇ ਬੰਦਿਆਂ ਦਾ ਕੋਈ ਕਸੂਰ ਨਹੀਂ ਆ ਨਾ ਇਹਨਾਂ ਕੋਈ ਹਥਿਆਰ ਆ ਨਾ ਹੀ ਕੋਈ ਲੜਾਈ ਦੇ ਮੂਡ ਦੇ ਵਿੱਚ ਸੀ ਬਾਕੀ ਇਹਨਾਂ ਨੇ ਆ ਕੇ ਇਹਨਾਂ ਨੇ ਪਿੰਡ ਆ ਬਹੁਤ ਜ਼ਿਆਦਾ ਗਦਰ ਮਚਾਇਆ ਲੋਕਾਂ ਨੇ ਭੱਜ ਕੇ ਜਾਣਾ ਬਚ ਇਨਾ ਜਿਆਦਾ ਇਹਨਾਂ ਨੇ ਗੋਲੀ ਚਲਾਈ ਜਿਸ ਤਰ੍ਹਾਂ ਦਿਵਾਲੀ ਦੇ ਪਟਾਕੇ ਚੱਲਦੇ ਨੇ ਇਸ ਤਰ੍ਹਾਂ ਇਹਨਾਂ ਨੇ ਗੋਲੀਆਂ ਚਲਾਈਆਂ ਲੋਕਾਂ ਨੇ ਭੱਜ ਕੇ ਜਾਨ ਬਚਾਈ ਆਪਣੀ ਬਹੁਤ ਜਿਆਦਾ ਬੁਰਾ ਹਾਲ ਕੀਤਾ ਇਹਨਾਂ ਲੋਕਾਂ ਦਾ ਇਹ ਘਰ ਤੋਂ ਘੱਟ ਕੋਈ 20 ਤੋਂ 25 ਬੰਦੇ ਸੀ ਕੋਈ ਨਾਂ ਵੀ ਹੈ ਉਹਨਾਂ ਦਾ ਹਾਂ ਜੀ ਨਾਂ ਵੀ ਹੈਗਾ ਜੀ ਸੁਖਰਾਜ ਸਿੰਘ ਹਿਰ ਆਲਮ ਸਿੰਘ ਹਿਰ ਸੁਖਰਾਜ ਜੁਗਰਾਜ ਆਪਣਾ ਜਗਰੂਪ ਸਿੰਘ ਹਿਰ ਤੇ ਆਪਣਾ ਇਹਨਾਂ ਦੇ ਹੈਗੇ ਨੇ ਕੀ ਉਹਨੂੰ ਕਹਿੰਦੇ ਆ ਮੇਜਰ ਸਿੰਘ ਜਿਹੜਾ ਜਿਹਨੇ ਸਰਪੰਚੀ ਦਾ ਯਾਨੀ ਕਿ ਆਪਣਾ ਫਾਰਮ ਭਰੇ ਸੀ ਜਿਹਦੇ ਨਾਂ ਦੇ ਇਹ ਹੁਣ ਕਾਰਵਾਈ ਜਿਹੜੀ ਕਿਹਦੀ ਸ਼ਹਿਦ ਨਹੀਂ ਹੋਣ ਜਿਹੜੀ ਕਾਰਵਾਈ ਇਹ ਵੇਖੋ ਜਿਹੜਾ ਇਹਨਾਂ ਦੇ ਕੋਈ ਆਪਣੇ ਨਿੱਜੀ ਬੰਦੇ ਨੇ ਜਿਹੜਾ ਜਿਹਨਾਂ ਦਾ ਸਾਫਕਾ ਸਰਪੰਚ ਆ ਜਿਹੜਾ ਹਾਂਜੀ ਇੱਕ ਮੌਜੂਦਾ ਸਰਪੰਚਾ ਸਰਦਾਰ ਚਰਨ ਸਿੰਘ ਸਾਫਕਾ ਸਰਪੰਚ ਰਾਮਿੰਦਰ ਸਿੰਘ ਇਹ ਸਾਰਾ ਉਹਨਾਂ ਦੀ ਸ਼ਹਿਦ ਹੋ ਰਿਹਾ ਇਹ ਉਹ ਇਹ ਮੈਂ ਆਪਣਾ ਕੇਸ ਨੂੰ ਕਿਸੇ ਬੰਨੇ ਵੀ ਲੱਗਣ ਨਹੀਂ ਦਿੰਦੀ ਤੇ ਪੁਲਿਸ ਗ੍ਰਿਫਤਾਰ ਨਹੀਂ ਕਰ ਰਹੀ ਤੁਸੀਂ ਪੁਲਿਸ ਜਿਹੜੀ ਹੈ ਪੁਲਿਸ ਆਪਣਾ ਪੂਰਾ ਯੋਰ ਲਾ ਰਹੀ ਆ ਪੁਲਿਸ ਸਾਡਾ ਬਹੁਤ ਸਾਥ ਦਿੱਤਾ ਹੁਣ ਤੱਕ ਬਹੁਤ ਸਾਥ ਦਿੱਤਾ ਜਿਦੋਂ ਹੀ ਇਹਨਾਂ ਨੂੰ ਬੁਲਾਇਆ ਉਹ ਆਏ ਨੇ ਉਹਨਾਂ ਨੇ ਸਾਰਾ ਕੁਝ ਕੀਤਾ ਹੋਰ ਅੱਗੇ ਵੀ ਕਾਰਵਾਈ ਕਰਦੀ ਬਈਆ ਬਾਕੀ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਕਿ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹਨਾਂ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇ ਇਹਨਾਂ ਨੂੰ ਵੱਧ ਤੋਂ ਵੱਧ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਪਾਲ ਪਾਰਟੀ ਬਾਈ ਦਾ ਮਸਲਾ ਜੀ ਬਿਲਕੁਲ ਪਾਲਟੀ ਬਾਈ ਦਾ ਮਸਲਾ ਜੀ ਇਹਨਾਂ ਦਾ ਇਹਨਾਂ ਦਾ ਮੁੱਖ ਕਾਰਨ ਹੈ ਪੰਚਾਇਤੀ ਪੈਲੀ ਦਾ ਠੀਕ ਹੈ ਜੀ ਮੈਂ ਜੀ ਮੈਂ ਕਾਂਗਰਸ ਦਾ ਤੁਹਾਡੇ ਨਾਲ ਸੰਪਰਕ ਹੈ ਜੀ ਦੂਜੀ ਵਾਰ ਆਮ ਆਦਮੀ ਪਾਰਟੀ ਨਾਲ ਸੰਪਰਕ ਹੈ ਜੀ ਹਾਂਜੀ ਮਤਲਬ ਉਹਨਾਂ ਨੂੰ ਹਜੇ ਨਹੀਂ ਹੋਇਆ ਸਾਡੇ ਬੰਦੇ ਜਿਹੜੇ ਸੀ ਸਾਡੇ ਬੰਦੀਆ ਮਤਲਬ ਬਿਲਕੁਲ ਜਿੱਤਦੇ ਸੀ ਠੀਕ ਹੈ ਸਾਡੀ ਬਹੁਮਤ ਸੀ ਉਹ ਉਹਨਾਂ ਨੂੰ ਉਹਨਾਂ ਕੋਲ ਸਵੀਕਾਰ ਨਹੀਂ ਹੋਈ ਉਹਨਾਂ ਦੇ ਕੋਲ ਉਹਨਾਂ ਨੇ ਕੀ ਕੀਤਾ ਉਹਨਾਂ ਨਾਲ ਝਗੜਾ ਕੀਤਾ ਉਹਦੇ ਵਿੱਚ ਸਾਡੀ ਜਿਹੜੀ ਕਾ ਕੁਲਦੀਪ ਕੌਰ ਜੀ ਮੇਰੇ ਪਰਜਾਈ ਨੇ ਇਹਨਾਂ ਦੀ ਡੈਥ ਹੋ ਗਈ ਆ ਕਿਦਾਂ ਦੀ ਕਾਰਵਾਈ ਹੋਈ ਇਹ ਆਪਣਾ 4 ਤਰੀਕ ਦੀ ਹੋਈ ਇਹ ਦਿਨ ਕਾਗਜ਼ਾਮਾਂ ਇਹਨਾਂ ਉਦੋਂ ਦਾ ਸਰਕਾਰ ਇਹ ਕਦੋਂ ਕੀਤਾ ਜਾਊਗਾ ਇਹਦਾ ਸਰਕਾਰ ਅਸੀਂ ਅਣਮਿਥੇ ਸਮੇਂ ਤੱਕ ਇਹ ਜਿਹੜਾ ਇਹਨੂੰ ਡੈੱਡ ਬੋਡੀ ਰੱਖ ਕੇ ਪ੍ਰਸ਼ਾਸਨ ਦੇ ਕੋਲ ਆਪਾਂ ਮੰਗ ਕਰਨੀਆਂ ਕਿ ਵੱਧ ਤੋਂ ਵੱਧ ਜਿਹੜੀ ਹੋ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜਿੰਨੀ ਦੇਰ ਪ੍ਰਸ਼ਾਸਨ ਸਾਡੀ ਮੰਗ ਨੂੰ ਮੈਂ ਨਹੀਂ ਪ੍ਰਵਾਨ ਕਰਦਾ ਨਹੀਂ ਮਨਜ਼ੂਰ ਕਰਦਾ ਉਹ ਨਹੀਂ ਦੇਰਤਾ ਕੋਈ ਸਰਕਾਰ ਜਿਹੜਾ ਡੈੱਡ ਬੋਡੀ ਰੱਖ ਕੇ ਨਹੀਂ ਕਰਾਂਗੇ ਡੈੱਡ ਬੋਡੀ ਰੱਖ ਕੇ ਅੰਦਰ ਚਲੋ ਉਹਨੂੰ ਕੋਈ ਪਰਚੇ ਕੀਤੇ ਗਏ ਇਹਨਾਂ ਨੇ ਹਾਂ ਜੀ ਪਰਚੇ ਉਹਨਾਂ ਦੇ 70 ਬੰਦਿਆਂ ਦੇ ਪਰਚੇ ਕੀਤੇ ਗਏ ਨੇ ਜਿਨ੍ਹਾਂ ਦੇ ਵਿੱਚੋਂ 4-5 ਬੰਦਿਆਂ ਦੀ ਗ੍ਰਿਫਤਾਰੀ ਹੋਈ ਹੈ ਕੋਈ ਕਿਉਂ ਕਰਦੇ ਜੋ ਬਾਕੀ ਅਸੀਂ ਮੰਗ ਕਰਦੇ ਆ ਕਿ ਜਿਹੜੇ ਬੰਦੇ ਰਹਿੰਦੇ ਆ ਉਹ ਵੀ ਗ੍ਰਿਫਤਾਰ ਕੀਤੇ ਜਾਣ ਹੋਰ ਕੋਈ ਤੁਹਾਡੇ ਬੰਦੇ ਦੇ ਉਹਦੇ ਵੀ ਕੋਈ ਸੱਟਾਂ ਲੱਗੀਆਂ ਹਾਂ ਜੀ ਇੱਕ ਪ੍ਰੇਮ ਸਿੰਘ ਆ ਜਿਹਦੇ ਗੋਲੀ ਵੱਜੀ ਹੈ ਗੋਲੀ ਦੇ ਛਰੇ ਵੱਜੇ ਨੇ ਉਹ ਗੁਰਮਾਨੰਗਰ ਹਸਪਤਾਲ ਦੇ ਵਿੱਚ ਦਾਖਲਿਆ ਜੀ ਇੱਕ ਸ਼ਮਸ਼ੀਰ ਸਿੰਘ ਆ ਉਹਦੇ ਸਿਰ ਦੇ ਵਿੱਚ ਉਹ ਵੀ ਬਹੁਤ ਜਾਨਕੀ ਉਹਨਾਂ ਦਾ ਸੀਰੀਅਸ ਹੈ ਉਹ ਵੀ ਇਹ ਵੀ ਗੁਰੂ ਨਾਨਕਾ ਹਸਪਤਾਲ ਦੇ ਵਿੱਚ ਦਾਖਲਾ ਅਸੀਂ ਮੰਗ ਕਰਦੇ ਹਾਂ ਕਿ ਸਾਡੇ ਜਿਹੜੇ ਬੰਦੇ ਜਿਹੜੇ ਜ਼ਖਮੀ ਹੋਏ ਨੇ ਇਹਨਾਂ ਦੇ ਵੀ ਇਲਾਜ ਦਾ ਜਿਹੜਾ ਕੋਈ ਮਤਲਬ ਸਰਕਾਰ ਵੱਲੋਂ ਕਿਉਂਕਿ ਪੰਚਾਇਤ ਦੇ ਚੋਣਾਂ ਦੇ ਵਿੱਚ ਸਾਰਾ ਕੁਝ ਹੋਇਆ ਗਵਰਨਮੈਂਟ ਵੱਲੋਂ ਵੀ ਜਿਹੜੀ ਸਾਡੀ ਕੋ ਸਹੂਲਤ ਜਿਹੜੀ ਸਹਾਤਾ ਕੀਤੀ ਜਾਵੇ ਇਹਨਾਂ ਦੇ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਇਹ ਪੰਚਾਇਤੀ ਪੈਲੀ ਜਿਹੜੇ ਜਿਨ੍ਹਾਂ ਨੇ ਦੂਜੇ ਧੜੇ ਦੇ ਬੰਦੇ ਜਿਹੜੇ ਜਿਨ੍ਹਾਂ ਨੇ ਆਪਣਾ ਗੋਲੀ ਚਲਾਈ ਆ ਇਹ ਸਾਰੇ ਹੀ ਪੰਚਾਇਤੀ ਪੈਲੀ ਪਾਉਂਦੇ ਨੇ ਸ਼ੁਰੂ ਤੋਂ ਔਰ ਝਗੜਾ ਜਿਹੜਾ ਪਿੰਡ ਦੇ ਉਸ ਪੰਚਾਇਤੀ ਪੈਲੀ ਦਾ ਹੀ ਆ ਕਿ ਜੇ ਦੁਜੇ ਦੁਜੇ ਤੇਰਦੀ ਸਰਕਾਰ ਬਣ ਗਈ ਤੇ ਸਾਡੀ ਪੰਚਾਇਤੀ ਪੈਲੀ ਛੋਟੇ ਜਾਣੀ ਆ ਤੇ ਸਾਨੂੰ ਖਤਰਾ ਇਹਨਾਂ ਤੋਂ ਇਸ ਕਰਕੇ ਉਹਨਾਂ ਨੇ ਸਹੀ ਕਾਰਵਾਈ ਜਿਹੜੀ ਉਹ ਕੀਤੀ ਇਹਦੇ ਵਿੱਚ ਮਕਰਮਾ ਨੰਬਰ 197 ਜਿਹੜਾ ਵਾ ਦਰਜ ਕੀਤਾ ਗਿਆ ਵਾ ਤਫਤੀਸ਼ ਕੀਤੀ ਗਈ ਆ ਉਹਨਾਂ ਪੱਕੇ ਜਿਹੜੇ ਚਾਰ ਦੋਸ਼ੀ ਅਸੀਂ ਜਿਹੜੇ ਆ ਗ੍ਰਿਫਤਾਰ ਕਰ ਲਿਆ ਇਹ ਬੀ ਬੀ ਕੁਲਦੀਪ ਕੋਰ ਦਾ ਉਹ ਜਿਹੜਾ ਮਰਤ ਗਇਆ ਉਹਨਾਂ ਦਾ ਪੋਸਟਮਾਰਟ ਕਰਵਾ ਕੇ ਵਾਹ ਲਾਸ਼ ਜਿਹੜੀ ਉਹਨਾਂ ਦੀ ਵਾਰਸਾਂ ਦੇ ਹਵਾਲੇ ਕਰਤੀ ਹੈ ਜੋ ਪਰਿਵਾਰ ਨਾਲ ਸਾਡਾ ਰابطਾ ਕਾਇਮ ਹੈ ਬਿਲਕੁਲ ਉਹ ਉਹਨਾਂ ਨੇ ਨਾ ਦੱਸਿਆ ਉਹਨਾਂ ਦੇ ਕੁਝ ਰਿਸ਼ਤੇਦਾਰ ਜੁਪੀ ਤੋਂ ਆਉਣ ਵਾਲੇ ਜਦੋਂ ਐ ਤੋਂ ਉਤ ਬਾਅਦ ਸਸਕਾਰ ਕਰਨਗੇ ਕਰਨੀ ਜੇ ਤੁਹਾਡੇ ਲੋ ਵੀ ਅਖਬਾਰਾਂ ਜੀ ਦਿੱਤਾ ਗਿਆ ਵੀ ਚੈਨਲਾਂ ਲਈ ਵੀ ਅਸੀਂ ਅਰਜਮਾ ਕਰੋ ਜਿਵੇਂ 5000 ਅਰਜਮਾ ਕਰਾਉਣ ਲਈ ਅਸੀਂ ਇੱਕ ਡੇਟ ਦਿੱਤੀ ਸੀ ਦੀਨ ਲਈ ਜੇ ਲੋਕ ਦਿਨ ਬਕਾਇਆ ਨੇ ਸਾਰੇ ਹਥਿਆਰ ਜਮ੍ਹਾਂ ਕੀਤੇ ਜਾ ਰਹੇ ਨੇ ਜ਼ੋਰ ਨਾਲ ਸਖਤੀ ਨਾਲ ਇਕੱਠੇ ਕੀਤੇ ਜਾ ਰਹੇ ਨੇ ਇਹ ਤਾਂ ਗੱਲ ਨਹੀਂ ਹੈ ਕੋਈ ਵੈਪਨਾਂ ਦੇ ਹੋ ਰਹੀ ਹੈ ਯਾਰ ਬਿਲਕੁਲ ਜਮ੍ਹਾਂ ਕਈ ਕੀਤੇ ਜਾਣਗੇ ਇਲੈਕਸ਼ਨ ਸ਼ਾਂਤੀ ਪੂਰਵ ਕਰਾਈ ਜਾਏਗੀ ਇੱਕਾ ਜਿਵੇਂ ਕਹਿ ਰਹੇ ਕਿ ਸਸਕਾਰ ਜਿਹੜਾ ਵਾ ਜਿੰਨ ਚਿਰ ਗ੍ਰਿਫਤਾਰੀ ਨਹੀਂ ਕੀਤੀ ਗਈ ਨੇ ਉਹ ਦੋਸ਼ੀ ਨੂੰ ਕੀਤਾ ਨਹੀਂ ਜਾਵੇਗਾ ਉਹ ਸਮਝਾਇਆ ਕੀਤਾ ਨਾ ਜਿਹਦੇ ਬਾਰੇ ਕੀ ਜਮ ਨਹੀਂ ਚਾਰ ਦੋਸ਼ੀ ਕਿਹੜੇ ਅਸੀਂ ਗ੍ਰਿਫਤਾਰ ਕਰ ਲਏ ਆ ਖੋਲੇ ਦੇ ਚ 27 ਦੋਸ਼ੀ ਜਿਹੜੇ ਆ ਪਰਿਵਾਰ ਵੱਲੋਂ ਬਣਾਏ ਗਏ ਆ ਠੀਕ ਹੈ ਜੀ ਇਸ ਤਾਈ ਦੋ ਛੇਨ ਗ੍ਰਿਫਤਾਰ ਕਰਦੇ ਹਾਂ ਤੇ ਸਮਾਂ ਥੋੜਾ ਲੱਗ ਸਕਦਾ ਵਾ ਠੀਕ ਆ ਕੋਈ ਕਿਤੇ ਵੀ ਜਦੋਂ ਕਿਸੇ ਨੂੰ ਪਰਚਾ ਕਰਜ ਹੁੰਦਾ ਵਾ ਹਰ ਬੰਦਾ ਨਾਟਕ ਦਾ ਦੂਰ ਤੱਕ ਜਾਂਦਾ ਹੈ ਅਸੀਂ ਉਹਨਾਂ ਨੂੰ ਆਪਣੇ ਸਾਈਬਰ ਦੀ ਮਦਦ ਲੈ ਰਹੇ ਹਾਂ ਹੋਰ ਵੀ ਟੀਮਾਂ ਦੀ ਮਦਦ ਲੈ ਕੇ ਅਸੀਂ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਕੋਰਟ ਚ ਪੇਸ਼ ਕਰਾਂਗੇ ਪੰਡਿਤ ਅਮਕੇਸ਼ ਸ਼ਰਮਾ ਤੰਤਰ ਮੰਤਰ ਕਾਲ ਸ਼ਕਤੀਆਂ ਤੇ ਕਾਲੇ ਇਲਮ ਦੇ ਬੇताज ਬਾਦਸ਼ਾ ਹਰ ਸਮੱਸਿਆ ਦਾ ਗਰੰਟੀ ਨਾਲ ਹੱਲ ਸੁਮਾਦਾਨ ਕਰਵਾਓ ਬਸ਼ਗਲ ਕਰਨਾ ਜਾਂ ਤੜਵਾਣਾ ਲਵ ਮੈਰਿਜ ਮਨ ਚਾਹ ਪਿਆਰ ਕਰਜ਼ਾ ਮੁਕਤੀ ਪੀਆਰ ਪ੍ਰੋਬਲਮ ਘਰ ਚ ਕਲੇਸ਼ ਸੋਤਨ ਦੁਸ਼ਮਣ ਤੋਂ ਛੁਟਕਾਰਾ ਨਸ਼ੇ ਦੀ ਲਤ ਬੇਔਲਾਦ ਬੱਚਿਆਂ ਦਾ ਕਹਿਨੇ ਤੋਂ ਬਾਅਦ ਵਿਆਹ ਚ ਰੁਕਾਵਟ ਤਲਾਕ ਕੇਸ ਕੀਤਾ ਕਰਾਇਆ ਪਿਆਰ ਚ ਰੁਕਾਵਟ ਹਰ ਸਮੱਸਿਆ ਦੇ ਹੱਲ ਸੁਮਾਦਾਨ ਲਈ ਇੱਕ ਵਾਰ ਜਰੂਰ ਫੋਨ ਕਰੋ